ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਸ਼ਹਿਰ ਸਮਾਣੇ ਦੇ ਉੱਤੇ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਲਾ ਬੋਲਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। 26 ਨਵੰਬਰ 1709 ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਦੇ ਵੱਲੋਂ ਸਮਾਣਾ ਜਿੱਤ ਲਿਆ ਗਿਆ। ਸਮਾਣੇ ਦੇ ਉੱਤੇ ਧਾਵਾ ਇਸ ਦਿਨ ਸਿੰਘਾਂ ਦੇ ਵੱਲੋਂ ਬੋਲਿਆ ਗਿਆ। ਤਾਂ ਇਸ ਜਗ੍ਹਾ ਵਿਰੁੱਧ ਖਾਲਸੇ ਨੂੰ ਖਾਸ ਰੰਜ ਅਤੇ ਸ਼ਿਕਾਇਤਾਂ ਸਨ। ਇਹ ਜਰਵਾਣੇ ਸੈਯਦਾਂ ਅਤੇ ਮੁਗਲਾਂ ਦਾ ਬਹੁਤ ਵੱਡਾ ਗੜ੍ਹ ਸੀ। ਇੱਥੋਂ ਦੇ ਸੈਯਦ ਜਲਾਲਦੀਨ ਜੱਲਾਦ ਨੇ ਦਿੱਲੀ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ। ਇੱਥੋਂ ਦੇ ਹੀ ਸੈਯਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣੇ ਜਾਣ ਅਤੇ ਕੋਹੇ ਜਾਣ ਦਾ ਫਤਵਾ ਦਿੱਤਾ ਸੀ। ਇੱਥੋਂ ਦੇ ਹੀ ਦੋ ਪਠਾਣ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ ਸ਼ਹੀਦ ਕੀਤਾ ਸੀ। ਮੁਗਲਾਂ, ਸੈਯਦਾਂ ਅਤੇ ਪਠਾਣਾਂ ਆਦਿ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਟਾਕਰਾ ਕੀਤਾ। ਗਲੀਆਂ ਅਤੇ ਬਾਜ਼ਾਰਾਂ ਦੇ ਵਿੱਚ 3 ਦਿਨ ਲੜਾਈ ਹੁੰਦੀ ਰਹੀ। ਅੰਤ ਨੂੰ ਸਭ ਜਰਵਾਣੇ ਤੇਗ ਦੀ ਭੇਟ ਹੋ ਗਏ ਅਤੇ ਖਾਲਸੇ ਦੀ ਫਤਿਹ ਹੋਈ। ਬਾਬਾ ਬੰਦਾ ਸਿੰਘ ਬਹਾਦਰ 8 ਕੁ ਦਿਨ ਇੱਥੇ ਠਹਿਰਦੇ ਨੇ। 8 ਕੁ ਦਿਨ ਉਹਨਾਂ ਵੱਲੋਂ ਇੱਥੇ ਡੇਰਾ ਕੀਤਾ ਗਿਆ। ਸਮਾਣੇ ਨੂੰ ਜਿੱਤ ਕੇ ਖਾਲਸੇ ਨੇ ਘੁੜਾਮ, ਠਸਕਾ, ਵਜ਼ੀਰ ਖਾਂ ਦੇ ਪਿੰਡ ਸ਼ਾਹਬਾਜ਼, ਕੰਜਪੁਰਾ, ਮੁਸਤਫਾਬਾਦ ਆਦਿ ਮੁਸਲਮਾਨੀ ਜ਼ਬਰ ਜ਼ੁਲਮ ਦੇ ਅੱਡੇ ਸਰ ਕੀਤੇ। ਇਹਨਾਂ ਥਾਵਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਉਹ ਅੱਗੇ ਕਪੂਰੀ ਪਹੁੰਚੇ। ਤਾਂ ਪਿੱਛੇ ਕੀਤੇ ਗਏ ਹੱਲਿਆਂ ਵਿੱਚ ਸਿੰਘਾਂ ਨੂੰ ਚੰਗਾ ਜੰਗੀ ਸਮਾਨ, ਤੋਪਾਂ ਆਦਿ ਖਜ਼ਾਨਾ ਮਿਲਿਆ। ਤਾਂ ਕਪੂਰੀ ਦੇ ਹਾਕਮ ਕਦਮਦੀਨ ਲੋਕਾਂ ਦੇ ਉੱਤੇ ਬੜਾ ਜ਼ੁਲਮ ਕਰਦਾ ਸੀ। ਉਹ ਬੜਾ ਵਿਸ਼ਈ ਅਤੇ ਬਦਮਾਸ਼ ਸੀ। ਉਹ ਹਿੰਦੂ ਇਸਤਰੀਆਂ ਨੂੰ ਡੋਲਿਆਂ ਵਿੱਚੋਂ ਕੱਢ ਕੇ ਉਹਨਾਂ ਦੇ ਸਤਭੰਗ ਕਰਦਾ ਹੁੰਦਾ ਸੀ। ਹਿੰਦੂਆਂ ਉੱਤੇ ਹੋਰ ਵੀ ਬੜੀਆਂ ਸਖਤੀਆਂ ਕੀਤੀਆਂ ਜਾਂਦੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਪਾਪੀ ਦਾ ਖਾਤਮਾ ਕਰਨ ਦਾ ਇਰਾਦਾ ਕੀਤਾ। ਕਪੂਰੀ ਨੂੰ ਸਰ ਕਰਕੇ ਅਤੇ ਕਦਮਦੀਨ ਦੇ ਅੱਡਿਆਂ ਨੂੰ ਸਾੜ ਫੂਕ ਕੇ ਉਸ ਦਾ ਧਨ ਮਾਲ ਲੁੱਟ ਕੇ ਜਾਬਰਾਂ ਜਰਵਾਣਿਆਂ ਨੂੰ ਤਲਵਾਰ ਦੀ ਭੇਟ ਕਰਕੇ ਬਾਬਾ ਜੀ ਸੰਢੌਰੇ ਵੱਲ ਵਧੇ, ਜਿੱਥੇ ਹਿੰਦੂਆਂ ਨੇ ਫਰਿਆਦ ਕੀਤੀ ਕਿ ਇੱਥੇ ਮੁਰਦਿਆਂ ਦੇ ਸੰਸਕਾਰ ਅਤੇ ਹੋਰ ਧਾਰਮਿਕ ਰਸਮਾਂ ਕਰਨ ਦੀ ਆਗਿਆ ਨਹੀਂ। ਹਿੰਦੂਆਂ ਦੇ ਘਰਾਂ ਦੇ ਸਾਹਮਣੇ ਗਊਆਂ ਨੂੰ ਖਤਮ ਕੀਤਾ ਜਾਂਦਾ ਹੈ। ਇਸ ਜ਼ਬਰ ਤੋਂ ਤੰਗ ਆ ਕੇ ਕਈ ਹਿੰਦੂ ਘਰ ਛੱਡ ਕੇ ਹੋਰ ਥਾਂ ਚਲੇ ਗਏ।
ਤਾਂ ਇਸ ਥਾਂ ਦੇ ਹਾਕਮ ਉਸਮਾਨ ਖਾਨ ਦਾ ਨਾਂ ਸੁਣ ਕੇ ਸਿੱਖ ਭੜਕ ਉੱਠਦੇ ਸਨ, ਕਿਉਂਕਿ ਉਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਧਾਲੂ ਸੇਵਕ ਸੈਯਦ ਬੁੱਧੂ ਸ਼ਾਹ ਬਦਰਦੀਨ ਨੂੰ ਇਸ ਕਾਰਨ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਕਿ ਉਸ ਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਸਾਹਿਬ ਦੀ ਸਹਾਇਤਾ ਕੀਤੀ ਸੀ। ਜਦੋਂ ਸਿੱਖ ਫੌਜਾਂ ਨੇ ਸੰਢੌਰੇ ਉੱਤੇ ਹੱਲਾ ਬੋਲਿਆ ਤਾਂ ਆਲੇ ਦੁਆਲੇ ਦੇ ਹਾਕਮਾਂ ਤੋਂ ਤੰਗ ਆਏ ਲੋਕ ਵੀ ਖਾਲਸੇ ਦੇ ਨਾਲ ਆ ਮਿਲੇ। ਕਿਲ੍ਹੇ ਦੇ ਉੱਪਰ ਸਿੰਘਾਂ ਨੇ ਕਬਜ਼ਾ ਕਰ ਲਿਆ। ਉਸਮਾਨ ਖਾਂ ਅਤੇ ਉਸ ਦੇ ਸਾਥੀ ਸੈਯਦ ਬੁੱਧੂ ਸ਼ਾਹ ਦੇ ਕਤਲ ਦੇ ਜੁਰਮ ਵਿੱਚ ਫਾਹੇ ਲਾਏ ਗਏ। ਮੁਸਲਮਾਨ ਸਰਦਾਰਾਂ, ਚੌਧਰੀਆਂ ਅਤੇ ਸੈਯਦਾਂ ਦੇ ਘਰ ਲੁੱਟੇ ਗਏ ਅਤੇ ਸਾੜੇ ਗਏ, ਲੇਕਿਨ ਸੈਯਦ ਬੁੱਧੂ ਸ਼ਾਹ ਦੀ ਹਵੇਲੀ ਨੂੰ ਕਿਸੇ ਨੇ ਨਾ ਛੇੜਿਆ। ਇਹ ਵੇਖ ਕੇ 40-50 ਜਣੇ ਉਸ ਹਵੇਲੀ ਵਿੱਚ ਜਾ ਲੁਕੇ ਤਾਂ ਉਹਨਾਂ ਸਾਰਿਆਂ ਨੂੰ ਉਸ ਹਵੇਲੀ ਵਿੱਚ ਹੀ ਕਤਲ ਕਰ ਦਿੱਤਾ ਗਿਆ ਅਤੇ ਉਸ ਹਵੇਲੀ ਦਾ ਨਾਮ ਕਤਲਗੜ੍ਹੀ ਪੈ ਗਿਆ। ਪਰ ਸਿੰਘਾਂ ਨੇ ਮੁਸਲਮਾਨ ਪੀਰਾਂ ਫਕੀਰਾਂ ਦੀਆਂ ਜਗ੍ਹਾ ਜਿਉਂ ਦੀਆਂ ਤਿਉਂ ਰਹਿਣ ਦਿੱਤੀਆਂ, ਜਿਵੇਂ ਸ਼ਾਹ ਅਬਦੁਲ ਹਮੀਦ ਗੰਜੇ ਇਮਾਮ ਅਤੇ ਸ਼ਾਹ ਅਬਦੁਲ ਵਹਾਬ ਕੁਤਬੁਲ ਅਕਤਾਬ ਦੀਆਂ ਖਾਨਾਗਾਹਾਂ ਦੋਵੇਂ ਹੁਣ ਤੱਕ ਮੌਜੂਦ ਹਨ। ਇਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਵੇਂ ਕਿਵੇਂ ਹੋਰ ਇਲਾਕਿਆਂ ਵਿੱਚ ਮੁਹਿੰਮ ਚਲਾਈ, ਉਸ ਦਾ ਜ਼ਿਕਰ ਅਸੀਂ ਆਉਣ ਵਾਲੇ ਦਿਨਾਂ ਦੇ ਇਤਿਹਾਸ ਵਿੱਚ ਕਰਾਂਗੇ। ਧੰਨਵਾਦ।